ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਛੀਵਾੜੇ ਤੋਂ ਦੀਨਾ ਕਾਂਗੜ ਪਹੁੰਚ ਕੇ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਜਫਰਨਾਮਾ ਭਾਈ ਦਇਆ ਸਿੰਘ ਅਤੇ ਭਾਈ ਧਰਮ ਸਿੰਘ ਦੇ ਹੱਥ ਦੱਖਣ ਵੱਲ ਭੇਜਿਆ। ਇਸ ਵਿੱਚ ਇਹ ਲਿਖਿਆ ਕਿ ਹੇ ਔਰੰਗਜ਼ੇਬ, ਤੂੰ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ ਅਤੇ ਬੇਈਮਾਨ ਹੋ ਗਿਆ। ਜੋ ਤੂੰ ਜ਼ੁਲਮ ਕੀਤੇ ਹਨ, ਉਸ ਦਾ ਲੇਖਾ ਤੈਨੂੰ ਖੁਦਾ ਦੀ ਦਰਗਾਹ ਵਿੱਚ ਜ਼ਰੂਰ ਦੇਣਾ ਪਵੇਗਾ। ਜਫਰਨਾਮਾ ਪੜ੍ਹ ਕੇ ਉਸਦੇ ਕੀਤੇ ਸਾਰੇ ਗੁਨਾਹ ਉਸਦੇ ਸਾਹਮਣੇ ਆ ਗਏ। ਉਹ ਬਹੁਤ ਪਛਤਾਇਆ ਅਤੇ ਅੱਖਾਂ ਵਿੱਚੋਂ ਹੰਝੂ ਕੇਰ ਕੇ ਰੋਣ ਲੱਗਾ। ਕੀਤੇ ਗੁਨਾਹਾਂ ਦੇ ਬਦਲੇ ਦਰਗਾਹ ਵਿੱਚ ਮਿਲਣ ਵਾਲੀਆਂ ਸਜ਼ਾਵਾਂ ਬਾਰੇ ਸੋਚ ਕੇ ਉਹ ਚਿੰਤਾ ਦੇ ਸਮੁੰਦਰ ਵਿੱਚ ਘਿਰ ਗਿਆ ਤੇ ਮਰਨ ਦੇ ਕਿਨਾਰੇ ਪਹੁੰਚ ਗਿਆ, ਪਰ ਸਵਾਸ ਨਹੀਂ ਸਨ ਨਿਕਲ ਰਹੇ। ਉਸਦੀ ਲੜਕੀ, ਜਿਸ ਨਾਲ ਉਹ ਬਹੁਤ ਪਿਆਰ ਕਰਦਾ ਸੀ, ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਰਧਾਲੂ ਸੀ ਤੇ ਉਹਨਾਂ ਦਾ ਧਿਆਨ ਧਰ ਕੇ ਨਮਾਜ਼ ਪੜ੍ਹਦੀ ਹੁੰਦੀ ਸੀ। ਉਸਨੇ ਕਿਹਾ, ਅੱਬਾ ਜਾਨ, ਖ਼ਤ ਦੇ ਅਖੀਰ ਤੇ ਇਹ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਅੱਲਾਹ ਤਾਲਾ ਦੀ ਤਾਰੀਫ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਲਿਖੀ ਹੈ, ਇਸ ਦਾ ਭਾਵ ਇਹ ਹੈ ਕਿ ਜੋ ਖਾਲਸ ਬੰਦੇ ਹੁੰਦੇ ਹਨ, ਉਹ ਅੱਲਾਹ ਤਾਲਾ ਦੇ ਹੁੰਦੇ ਹਨ ਅਤੇ ਉਹਨਾਂ ਦੀ ਅੱਲਾਹ ਹਰ ਮੈਦਾਨ ਫਤਿਹ ਕਰਦਾ ਹੈ। ਇਸ ਨੂੰ ਪੜ੍ਹੋ। ਜਦੋਂ ਉਸਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੜ੍ਹਿਆ ਤਾਂ ਉਸਦੇ ਪ੍ਰਾਣ ਨਿਕਲ ਗਏ ਤੇ ਉਹ ਸ਼ਾਂਤ ਹੋ ਗਿਆ। ਇਹ ਹੈ ਇਲਾਹੀ ਤਾਕਤ ਅਕਾਲ ਪੁਰਖ ਦੇ ਪਿਆਰਿਆਂ ਦੀ ਕਿ ਉਹਨਾਂ ਨੇ ਤਲਵਾਰ ਨਾਲ ਤਾਂ ਔਰੰਗਜ਼ੇਬ ਨੂੰ ਕਤਲ ਨਹੀਂ ਕੀਤਾ, ਪਰ ਆਪਣੀ ਕਲਮ ਦੇ ਇਲਾਹੀ ਸ਼ਬਦਾਂ ਨਾਲ ਉਸਦੇ ਪਾਪਾਂ ਅਤੇ ਉਹਨਾਂ ਦਾ ਖਾਮਿਆਜ਼ਾ ਦਰਸਾ ਕੇ ਉਸਦੀ ਤੜਫ ਰਹੀ ਜਾਨ ਤੋਂ ਛੁਟਕਾਰਾ ਦਿਵਾਇਆ। ਸਤਿਨਾਮ ਸ਼੍ਰੀ ਵਾਹਿਗੁਰੂ।